ਜੀ ਚੌਧਰੀ ਸਾਹਿਬ, ਇੱਕ ਇਹ ਜਾਣਕਾਰੀ ਆਪਣੇ ਦਿਓਗੇ ਜੀ ਆਪਣੇ ਵੀ ਇਹ ਕਿਹੜੀ ਦੁਕਾਨ ਤੋਂ ਤੁਹਾਨੂੰ ਆਪਣੀ ਦੁਕਾਨ ਬਾਰੇ ਜਾਣਕਾਰੀ ਕਿੱਥੋਂ ਮਿਲੀ ਸੀਗੀ ਤੇ ਕਿਹੜੀ ਦੁਕਾਨ ਤੋਂ ਲਵਾਇਆ, ਆਪਣਾ ਵਾਟਰ ਲੈਵਲ ਕਿੰਨੇ ਫੁੱਟ ਤੇ ਹੈਗਾ ਤੇ ਤੁਹਾਨੂੰ ਆਪਣੀ ਦੁਕਾਨ ਕਿੰਨੀ ਕੰਮ ਕੀਤਾ ਕਿਸ ਤਰ੍ਹਾਂ ਲੱਗਿਆ?
ਨਹੀਂ, ਵਧੀਆ ਲੱਗਿਆ ਜੀ ਕੰਮ। ਦੇਖ, ਜਾਣਕਾਰੀ ਦੀ ਗੱਲ ਹੈ ਤਾਂ ਮਤਲਬ ਇਹਨਾਂ ਤੋਂ ਆਪਾਂ ਸਮਾਨ ਵਗੈਰਾ ਟਿਊਬਵੈੱਲ ਵੇਲਾ ਲਵਾਉਂਦੇ ਹਾਂ। ਇਹਨਾਂ ਦੀ ਦੁਕਾਨ ਬਹੁਤ ਪੁਰਾਣੀ ਹੈਗੀ ਹੈ।
ਹਾਂਜੀ, ਵੀ ਆਪਾਂ ਪੁਰਾਣੇ ਕਸਟਮਰ ਆਂਗੇ।
ਹਾਂ, ਕਸਟਮਰ ਹੈਗੇ ਇਹਨਾਂ ਦੇ। ਉਸ ਤੋਂ ਕਰਕੇ ਸਮਾਨ ਲੈਣ ਗਏ ਸੀ ਬੋਰ ਦਾ, ਉਧਰੋਂ ਟੈਨੀ ਬਾਬੂ ਨਾਲ ਗੱਲ ਹੋਈ, ਉਹ ਕਹਿੰਦਾ ਵੀ ਯਾਰ ਆਪਾਂ ਸੋਲਰ ਦਾ ਵੀ ਕੰਮ ਹੈਗਾ। ਫਿਰ ਉਹਨਾਂ ਨੇ ਦੱਸੀ, ਵੀਡੀਓ ਵਗੈਰਾ ਦਿਖਾਈ, ਦੂਜੀ ਸਮਾਨ ਦੀ ਜਾਣਕਾਰੀ ਦਿੱਤੀ ਉਹਨਾਂ ਨੇ ਵੀ ਆਹ ਸਮਾਨ ਆਪਾਂ ਲਾਉਂਦੇ ਹਾਂ, ਆਹ ਸਿਸਟਮ ਹੈਗਾ ਤੇ ਆਹ ਸਮਾਨ ਸਾਨੂੰ ਵਧੀਆ ਲੱਗਿਆ, ਹੈਵੀ ਸਟਰਕਚਰ ਲੱਗਿਆ ਪਿਆ ਹੈ।
ਹੈਵੀ ਸਟਰਕਚਰ ਪੂਰਾ ਜੀ।
ਹਾਂਜੀ, ਇਹ ਵਧੀਆ ਹੈਗਾ, ਇਸ ਕਰਕੇ ਅਸੀਂ ਆਹ ਚੋਇਸ ਕੀਤਾ ਵੀ ਆਹ ਲਵਾਵਾਂਗੇ।
ਠੀਕ ਹੈ ਜੀ। ਜਿਸ ਤਰ੍ਹਾਂ ਪਹਿਲਾਂ ਤੁਸੀਂ ਇੱਕ ਕਨੈਕਸ਼ਨ ਲਵਾਇਆ, ਉਸ ਤੋਂ ਬਾਅਦ ਤੁਸੀਂ ਦੋ ਕਨੈਕਸ਼ਨ ਥੋੜੇ ਟਾਈਮ ਬਾਅਦ ਚ ਹੀ ਲਵਾਈ।
ਤੇ ਵਧੀਆ ਉਹਨਾਂ ਹਾਂ। ਹਾਂ, ਪਹਿਲਾਂ ਇੱਕ ਲਾਇਆ ਸੀ ਅਸੀਂ, ਉਹ ਲਾਇਆ, ਉਹ ਵਧੀਆ ਚੱਲਿਆ। ਫਿਰ ਕੰਟੀਨਿਊ ਫਿਰ ਦੁਬਾਰੇ ਇੱਕ ਹੋਰ ਕਰ ਲਾ ਲਿਆ, ਫਿਰ ਇੱਕ ਹੋਰ ਲਾ ਲਿਆ, ਤਿੰਨ ਲਾ ਲਏ।
ਹਾਂਜੀ ਠੀਕ ਹੈ ਜੀ, ਸਾਢੇ ਸੱਤ ਦੇ ਕਨੈਕਸ਼ਨ, ਤਿੰਨੇ ਸਾਢੇ ਸੱਤ ਦੇ ਕਨੈਕਸ਼ਨ ਲਾਏ।
ਹਾਂ, ਤਿੰਨੇ ਬਾਈ ਸਾਢੇ ਸੱਤ ਦੀਆਂ ਮੋਟਰਾਂ ਹੈਗੀਆਂ ਤੇ ਵਧੀਆ।
ਤੇ ਵਾਟਰ ਲੈਵਲ ਕਿੰਨੇ ਫੁੱਟ ਤੇ ਹੈ ਜੀ?
ਵਾਟਰ ਲੈਵਲ ਪੱਚੀ ਫੁੱਟ ਤੇ ਹੈ ਜੀ, ਪੱਚੀ ਚ।
ਪੱਚੀ ਫੁੱਟ ਤੇ ਜੀ। ਤੇ ਹੁਣ ਜਿਸ ਤਰ੍ਹਾਂ ਪਾਣੀ ਚਾਰ ਇੰਚ ਫੁੱਲ ਪ੍ਰੈਸ਼ਰ ਦਾ ਮਿਲ ਰਿਹਾ, ਖੁਸ਼ ਆਂਗੇ?
ਹਾਂ, ਵਧੀਆ ਪਾਣੀ ਮਿਲ ਰਿਹਾ ਜੀ, ਖੁਸ਼ ਹੈ, ਵਧੀਆ ਇਸ ਗੱਲੋਂ। ਪਾਣੀ ਕਰਨੀ ਕੋਈ ਸਮਾਨ ਕਰਨੀ ਕੋਈ ਘਾਟ ਨਹੀਂ ਹੈਗੀ, ਪਾਣੀ ਕਰਨੀ ਕੋਈ ਘਾਟ ਨਹੀਂ ਹੈਗੀ, ਫਿਟਿੰਗ ਵਧੀਆ ਹੈਗੀ ਉਹਨਾਂ ਦੀ।
ਤੇ ਸਮਾਨ ਵੀ?
ਬਾਕੀ ਚਲੋ ਉਹਨਾਂ ਨਾਲ ਵਿਵਹਾਰ ਹੈ, ਉਹ ਵੀ ਵਧੀਆ ਹੈਗਾ, ਬੋਲਣ ਚਾਲਣ ਨੂੰ ਵਧੀਆ ਬੰਦੇ ਹੈਗੇ ਆ।
ਹਾਂਜੀ, ਵਿਵਹਾਰ ਵੀ ਹੈ। ਠੀਕ ਹੈ ਜੀ।
ਵਿਚਾਰਾ ਆਪ ਟਹਿਣੀ ਬਾਬੂ ਦੋ ਵਾਰੀ ਖੇਤ ਆ ਕੇ ਗਿਆ, ਮੋਟਰ ਜਦੋਂ ਚਲਾ ਕੇ ਗਿਆ। ਵਧੀਆ, ਹਾਂ,
ਤਾਂ ਜਿਸ ਤਰ੍ਹਾਂ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਸੀ ਤਾਂ ਉਹ ਵਾਅਦੇ ਤੇ ਖਰੇ ਉਤਰੇ ਜੀ?
ਖਰੇ ਉਤਰੇ ਵਿਚਾਰੇ ਬਿਲ- ਬਿਲਕੁਲ। ਹਜੇ ਤੱਕ ਵੀ ਉਹਨਾਂ ਨੂੰ ਜਦੋਂ ਮਰਜ਼ੀ ਆਵਾਜ਼ ਮਾਰ ਲਈ ਆ ਜਾਂਦੇ ਆ, ਕੋਈ ਵੀ ਗੱਲ।
ਪਹਿਲੇ ਫੋਨ ਤੇ ਉਹ ਬਿਲਕੁਲ ਜੀ, ਤੁਹਾਨੂੰ ਸਰਵਿਸ ਕਰਨੀ ਕਦੇ ਕਮੀ ਨਾ ਮਿਲੂਗੀ।
ਹਾਂਜੀ ਹਾਂਜੀ ਹਾਂਜੀ।
ਇੱਕ ਤੁਸੀਂ ਜਦੋਂ ਦੁਕਾਨ ਤੇ ਗਏ ਹੋ ਜੀ, ਤੁਹਾਨੂੰ ਮਹਿੰਗੇ ਸਸਤੇ ਹਲਕੇ ਸਮਾਨ ਬਾਰੇ ਥੋੜ੍ਹਾ ਜਾਣਕਾਰੀ ਤਾਂ ਦਿੱਤੀ ਗਈ ਹੋਊਗੀ ਜੀ?
ਹਾਂ, ਦਿੱਤੀ ਸੀ ਜਾਣਕਾਰੀ ਉਹਨਾਂ ਨੇ, ਸਮਾਨ ਦਿਖਾਇਆ ਸੀਗਾ, ਹਲਕਾ ਵੀ ਦਿਖਾਇਆ ਸੀ ਆ, ਇਹ ਵੀ ਦਿਖਾਇਆ ਸੀ।
ਸਸਤੇ ਵਾਲਾ ਜੀ।
ਹਾਂਜੀ, ਸਸਤੇ ਵਾਲਾ ਉਹ ਕਹਿੰਦੇ ਵੀ ਆਪਾਂ ਡੀਲ ਹੀ ਨਹੀਂ ਕਰਦੇ।
ਬਿਲਕੁਲ ਜੀ।
ਹਾਂ, ਸਸਤੇ ਵਾਲਾ ਉਹਨਾਂ ਨਾਲ ਦੀ ਦੁਕਾਨ ਤੇ ਸੀਗਾ।
ਅੱਛਾ ਜੀ। ਤਾਂ ਤੁਸੀਂ ਇਹ ਬਾਜ਼ਾਰ ਵਿੱਚ ਦੇਖਿਆ ਹੋਣਾ ਕਿਸਾਨ ਭਰਾ, ਤੁਹਾਨੂੰ ਵੀ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋਵੋਗੇ ਹਲਕਾ ਸਮਾਨ ਮਿਲ ਰਿਹਾ ਜੀ, ਜਿਹਨੂੰ ਆਪਾਂ ਕਹਿੰਦੇ ਸਸਤਾ ਸਮਾਨ। ਤਾਂ ਕਿਸਾਨ ਭਰਾ, ਸਸਤਾ ਸਮਾਨ ਤਾਂ ਸਸਤਾ ਹੀ ਚੱਲੂਗਾ ਜੀ, ਜਿਹਦੀ ਕਿ ਲਾਈਫ ਕਿਸਾਨ ਭਰਾ ਚਾਰ ਤੋਂ ਪੰਜ ਸਾਲ ਆ ਜੀ, ਆਪਾਂ ਉਹ ਪੱਚੀ ਸਾਲ ਦੇ ਉਹਦੇ ਆਪਾਂ ਗਾਰੰਟੀ ਨਹੀਂ ਲੈ ਸਕਦੇ। ਤਾਂ ਜਿਹਦੇ ਵਿੱਚ ਕੀ ਹੈ ਜੀ, ਵਾਰ-ਵਾਰ ਸਰਵਿਸ ਲਈ ਆਪਾਂ ਸੱਦਣੇ ਪੈਣਗੇ, ਸਰਵਿਸ ਕਦੇ ਵੀ ਉਹਦੀ ਸਹੀ ਪੂਰੀ ਨਹੀਂ ਮਿਲ ਸਕਦੀ ਆਪਾਂ ਨੂੰ ਜੀ। ਸਾਲ ਦੀ ਗਾਰੰਟੀ ਦਿੰਦੇ ਹੈਗੇ ਆਪਣੇ ਜੋ ਵੀ ਦੁਕਾਨਦਾਰ ਦੇ ਰਹੇ ਹੈਗੇ। ਜੇਕਰ ਤੁਸੀਂ ਅਸਲ ਪੱਚੀ ਸਾਲ ਦੀ ਗਾਰੰਟੀ ਲੈਣਾ ਚਾਹੁੰਦੇ ਹੋ ਨਾ ਜੀ, ਤਾਂ ਉਹ ਜਿਸ ਤਰ੍ਹਾਂ ਬਾਈ ਜੀ ਹੋਰਾਂ ਜਿਵੇਂ ਆਪਣੇ ਸਰਤਾਜ ਮਾਡਲ ਲੱਗਿਆ ਜੀ, ਅਸਲ ਪੱਚੀ ਸਾਲ ਜੀ, ਤਾਂ ਬਹੁਤ ਜ਼ਿਆਦਾ ਹੈਵੀ weight ਹੈ ਜੀ।
ਹਾਂਜੀ।
ਥੋੜ੍ਹਾ ਜਿਹਾ ਕਿਸਾਨ ਭਰਾ ਨੂੰ ਇਹ ਜ਼ਰੂਰ ਫੀਲ ਹੁੰਦੀ ਹੋਊ ਗੱਲ ਵੀ ਆਪਣੇ ਜੋ ਵੀ ਆਪਾਂ ਦੇ ਰਹੇ ਹਾਂ ਸਮਾਨ ਮਹਿੰਗਾ ਲੱਗ ਰਿਹਾ ਹੋਊਗਾ, ਪਰ ਉਹ ਮਹਿੰਗਾ ਨਾ ਜੀ, ਉਹ ਕਿਸਾਨ ਭਰਾ ਨੂੰ ਆਪਾਂ ਪੁੱਛਦੇ ਇਹਨਾਂ ਨੂੰ ਮਹਿੰਗਾ ਲੱਗਿਆ ਆਪਣਾ ਲਵਾ- ਕੰਨੋਂ ਲਵਾਇਆ ਸਮਾਨ ਕਿ ਸਸਤਾ ਲੱਗਿਆ ਜੀ?
ਨਹੀਂ ਜੀ, ਮਹਿੰਗਾ ਨਹੀਂ ਲੱਗਿਆ, ਸਸਤਾ ਲੱਗਿਆ, ਕਿਉਂਕਿ ਜਿਹੜੀ ਪੱਚੀ ਸਾਲ ਦੀ ਲਾਈਫ ਹੈ ਕਿਤੇ ਪੰਜ ਸਾਲ ਦੀ ਹੈਗੀ ਹੈ ਜੀ।
ਹਾਂਜੀ,
ਤੇ ਰੁਪਈਆ ਤਾਂ ਪੰਜਾਹ ਹਜ਼ਾਰ ਹੀ ਵੱਧ ਲੱਗਦਾ ਹੈਗਾ।
ਤਾਂ ਉਹ ਜੇ ਆਪਾਂ ਅਸਲ ਇਹ ਤਾਂ ਪੱਚੀ ਸਾਲ ਲੈਣੇ ਆ ਤਾਂ ਜੀ ਫੇਰ ਆਪਾਂ ਨੂੰ ਇਹ ਮਾਡਲ ਜਿਹੜਾ ਲੱਗਿਆ ਤੁਹਾਡੇ ਬਹੁਤ ਬੈਸਟ ਲੱਗਿਆ ਜੀ, ਮਨ ਖੁਸ਼ ਹੋ ਗਿਆ ਜੀ।
ਬਹੁਤ ਬੈਸਟ ਲੱਗਿਆ ਜੀ।
ਤਾਂ ਆਪਦਾ ਵੀ ਵੇਖੋ ਜੀ, ਆਉਣੇ ਆਗੇ ਮਿਲਦੇ ਆਗੇ, ਜਦੋਂ ਕਿਸਾਨ ਭਰਾ ਤੁਸੀਂ ਅੱਗੋਂ ਖੁਸ਼ ਮਿਲੋਗੇ ਤਾਂ ਜੀ ਅਸੀਂ ਵੀ ਖੁਸ਼ ਹੋਵਾਂਗੇ ਜੀ।
ਹਾਂਜੀ, ਐਸੀ ਗੱਲ। ਹਾਂਜੀ ਹਾਂਜੀ, ਇਹ ਤਾਂ ਹੈ ਹੀ ਜੀ।
ਸਾਲ ਤੇ
ਹੁਣ ਵਧੀਆ ਕੰਮ ਕਰਿਆ ਹੋਊਗਾ, ਸੋਹਣੀ ਚੱਲਦੀ ਹੋਊਗੀ, ਆਵੋਗੇ ਤੁਸੀਂ, ਤੁਹਾਨੂੰ ਵਧੀਆ ਜੀ ਆਇਆਂ ਨੂੰ ਬੁਲਾਵਾਂਗੇ।
ਜੀ ਆਇਆਂ ਨੂੰ ਜੀ।
ਹਾਂ, ਜੇ ਵਧੀਆ ਕੰਮ ਨਾ ਕਰੋਗੇ, ਇੱਕ ਵਾਰੀ ਚਾਲੂ ਕਰਕੇ ਵਗ ਜਾਓਗੇ, ਫਿਰ ਕੀ ਹੈ, ਨਾ ਤੁਸੀਂ ਸਾਡੇ ਕੋਲੇ ਆਉਣ ਜੋਗਰੇ, ਨਾ ਅਸੀਂ ਤੁਹਾਨੂੰ ਬੁਲਾਉਣ ਜੋਗਰੇ।
ਹਾਂਜੀ ਹਾਂਜੀ। ਇੱਕ ਵੇਖੋ ਜੀ, ਤੁਸੀਂ ਤੁਸੀਂ ਵੀ ਸਾਡੇ ਇੱਕ ਪੁਰਾਣੇ ਕਸਟਮਰ ਹੋ ਜੀ, ਤਾਂ ਤੁਹਾਨੂੰ ਜੇ ਤੁਸੀਂ ਸਟਾਰਟਿੰਗ ਤੋਂ ਜੁੜੇ ਹੋਗੇ, ਤੁਹਾਨੂੰ ਸਾਡੇ ਤੇ ਭਰੋਸਾ ਸੀਗਾ, ਤਾਂ ਤੁਸੀਂ ਤਿੰਨ ਇਕੱਠੇ ਲਵਾਏ ਕਨੈਕਸ਼ਨ ਜੀ।
ਹਾਂਜੀ ਹਾਂਜੀ, ਇਕੱਠੇ ਤੇ ਨਹੀਂ ਇਸ ਕਰਕੇ।
ਬਾਕੀ ਦੇਖ ਪਰਖ ਚਲੋ ਕਰਦਾ ਹੀ ਉਹ ਤਾਂ ਜੀ।
ਹਾਂਜੀ
ਤਾਂ ਬਾਕੀ ਹੋਰ ਪਰਿਵਾਰ ਖੁਸ਼ ਹੈ ਜੀ? ਆਂਢ ਗੁਆਂਢ ਪੁੱਛ ਰਿਹਾ ਹੈਗਾ ਸਮਾਨ ਬਾਰੇ?
ਹਾਂ, ਵਧੀਆ ਸਰ, ਬਿਲਕੁਲ ਪੁੱਛ ਰਿਹਾ ਜੀ ਕਿੱਥੋਂ ਲਵਾਇਆ, ਵਧੀਆ ਲੱਗਿਆ ਸਮਾਨ ਯਾਰ ਤੁਹਾਡੇ ਆ ਵੱਡੇ ਲੱਗੇ ਹੋਏ ਹੈ, ਹੈਵੀ ਲੱਗੇ ਹੋਏ ਤੁਹਾਡੇ, ਕੋਈ ਕਹੇ ਇਵੇਂ ਕਹਿੰਦਾ
ਵੱਡੇ ਲੱਗੇ ਜੀ, ਹੈਵੀ, ਬਹੁਤ ਜ਼ਿਆਦਾ ਹੈਵੀ ਸਟਰਕਚਰ ਹੈ ਜੀ, ਵਿੱਚ ਸਪੋਰਟਾਂ ਪਾਈਆਂ ਜੀ, ਚੰਗਾ ਬਹੁਤ ਵਧੀਆ ਜੀ।
ਸਪੋਰਟਾਂ ਪਾਈਆਂ ਸਟੀਲ ਦੇ ਹੈਗੇ ਵਧੀਆ, ਇਹਨਾਂ ਨੇ ਸਟੀਲ ਪਾਲਿਸ਼ ਹੋਈ ਹੈ।
ਹਾਂਜੀ,
ਠੀਕ ਹੈ, ਹਾਂਜੀ
ਕੋਈ ਜੰਗ ਨਾ ਲੱਗੂਗੀ ਇਹਨੂੰ ਜੀ। ਪੱਚੀ ਸਾਲ ਦੀ ਇਹੀ ਗਰੰਟੀਆਂ ਹੁੰਦੀਆਂ ਜੀ ਵੀ ਕੋਈ ਜਗਾਲ ਨਹੀਂ ਲੱਗਣੀ ਜੀ।
ਹਾਂਜੀ
ਤਾਂ ਠੀਕ ਹੈ ਕਿਸਾਨ ਭਰਾਓ, ਤੁਹਾਡਾ ਧੰਨਵਾਦ। ਤੁਸੀਂ ਇੱਕ ਸਾਡੇ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ ਜੀ, ਜੋ ਵੀ ਜਦੋਂ ਵੀ ਆਉਣਾ ਤੁਸੀਂ ਪਲੀਜ਼ ਇੱਕ ਵਾਰੀ ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਸਾਨੂੰ ਕਾਲ ਕਰਕੇ ਆਓ ਜੀ, ਦੇਖ ਪਰਖ ਕਰੋ।
ਹਾਂਜੀ,
ਹਲਕੇ ਸਮਾਨ ਕੰਨੀ, ਸਸਤੇ ਸਮਾਨ ਕੰਨੀ ਨਾ ਜਾਓ ਕਿਸਾਨ ਭਰਾਓ, ਇੱਕ ਵਾਰੀ ਸਾਡੀ ਦੁਕਾਨ ਤੇ ਆਓ, ਤੁਹਾਨੂੰ ਜਿੱਥੇ ਕਿ ਆਪਾਂ ਸਾਰੇ ਤੁਹਾਨੂੰ ਪਰਖ ਦੱਸੀ ਜਾਊਗੀ ਵੀ ਇਹ ਹਲਕਾ ਸਮਾਨ ਹੈ, ਚੰਗਾ ਸਮਾਨ ਹੈ। ਤਾਂ ਕਿਸਾਨ ਬਾਈ ਜੀ, ਆਪਣੇ ਬਾਈ ਜੀ ਹੋਰਾਂ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ। ਤਾਂ ਬੇਨਤੀ ਹੈ ਇੱਕ ਵਾਰ ਸੇਵਾ ਦਾ ਜ਼ਰੂਰ ਮੌਕਾ ਦਿਓ। ਧੰਨਵਾਦ।
ਠੀਕ ਹੈ।